ਸਤਿ ਸ਼੍ਰੀ ਅਕਾਲ ਬਾਈ, ਮੈਂ ਗਗਨਦੀਪ ਸਿੰਘ ਗਿੱਲ। ਤੇ ਅੱਜ ਨਾ ਆਪਣੇ ਖੇਤ 500 ਫੁੱਟ ਵਾਲਾ ਬੋਰ ਸੀਗਾ ਆਪਣਾ, ਤੇ ਉਹ ਨਾ ਵਿੱਚੋਂ ਕਿਤੋਂ ਲੀਕ ਹੋ ਗਿਆ। ਆਹ ਸੀ ਅੱਜ ਤੁਹਾਨੂੰ ਦਿਖਾਉਣੇ ਆ। ਆਹ ਆਪਣਾ ਬੋਰ ਆ ਤੇ ਇਹਦੇ ਵਿੱਚ ਆਪਣੇ ਪੱਥਰ ਦੀਆਂ ਪਾਈਆਂ ਸੀ ਨਾ ਪਾਈਪਾਂ ਬਾਈ, ਪੱਥਰ ਦੀਆਂ ਪਾਈਪਾਂ ਪਾਈਆਂ ਸੀਗੀਆਂ ਤੇ ਵਿੱਚੋਂ ਨਾ ਕਿਤੋਂ ਲੀਕ ਹੋ ਗਿਆ। ਹੁਣ ਆਪਾਂ ਨੂੰ ਨਹੀਂ ਪਤਾ, ਰੱਬ ਜਾਣੇ ਕਿੱਥੋਂ ਲੀਕ ਹੋਇਆ ਕਿੱਥੋਂ ਨਹੀਂ। ਤੇ ਇਹਦੇ ਵਾਸਤੇ ਨਾ ਬਈ ਮਿਸਤਰੀ ਆ ਰਹੇ ਆ ਤੇ ਨਵੀਂ ਤਕਨੀਕ ਹੈ ਇੱਕ, ਕੋਈ ਪਤਾ ਨਹੀਂ ਪਹਿਲਾਂ ਦੀ ਹੋਵੇ, ਸਾਡੇ ਵਾਸਤੇ ਤਾਂ ਨਵੀਂ, ਅਸੀਂ ਤਾਂ ਪਹਿਲੀ ਵਾਰ ਵੇਖ ਰਹੇ ਆ। ਕੈਮਰਾ ਪਾਉਣਗੇ ਵਿੱਚ ਤੇ ਵੇਖਣਗੇ ਬਈ ਕਿੱਥੋਂ ਜੋ ਜਾ ਕੇ ਲੀਕ ਹੋਈ ਹੈ, ਕਿੱਥੋਂ ਨਹੀਂ। ਤੇ ਉਹ ਨਾ ਤੁਹਾਨੂੰ ਸਾਰੀ ਆਪਾਂ ਵੀਡੀਓ ਵਿੱਚ ਦਿਖਾਉਣੇ ਆ ਤੇ ਨਾਲੇ ਉਹ ਬਾਈ ਜਿਹੜਾ ਮਿਸਤਰੀ ਉਹ ਨਾਲ ਗੱਲਬਾਤ ਕਰਾਵਾਂਗੇ ਤੇ ਵੇਖਣੇ ਆਪਣਾ ਬੋਰ ਕਿੱਥੋਂ ਲੀਕ ਹੋਇਆ ਕਿੱਥੋਂ ਨਹੀਂ। 500 ਫੁੱਟ ਵਾਲਾ ਸੀ ਬਈ, ਪੈਸੇ ਬਹੁਤ ਲੱਗ ਜਾਂਦੇ ਆ ਬੋਰ ਤੇ। ਤੇ ਵੇਖਣੇ ਹੁਣ ਅੱਗੇ ਕੀ ਬਣਦਾ ਹੈਗਾ ਤੇ ਮਿਸਤਰੀ ਆਉਂਦਾ ਤੇ ਕਰਦੇ ਆ ਗੱਲਬਾਤ। ਬਈ ਆ ਗਿਆ ਆਪਣਾ ਮਿਸਤਰੀ ਆਪਣਾ ਬੋਰ ਵੇਖਣ ਵਾਸਤੇ। ਆ ਵੇਖੋ, ਆ ਪਈ ਆ ਪਤਾ ਨੀ ਤਾਰ ਆ ਇਹ ਹੈ। ਤੇ ਇੱਧਰ ਬਾਈ ਦਾ ਜੁਗਾੜਮੈਂਟ ਆ, ਤੁਹਾਨੂੰ ਦਿਖਾਉਣੇ ਆ। ਤੇ ਬਾਈ ਨਾਲ ਆਪਾਂ ਗੱਲਬਾਤ ਵੀ ਬਾਅਦ ਚ ਕਰਾਂਗੇ ਵੀ ਇਹ ਕੀ ਸਿਸਟਮ ਹੁੰਦਾ ਕੀ ਨਹੀਂ। ਆ ਵੇਖੋ, ਤੇ ਆ ਬਾਈ ਆਏ ਆ ਮਿਸਤਰੀ ਤੇ ਇਹ ਬੋਰ ਨਾ ਚੈੱਕ ਕਰਨਗੇ, ਵਿੱਚੋਂ ਪਾਉਣਗੇ ਕੈਮਰਾ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ ਕੁਝ ਵੀ ਇਹ ਕਿਵੇਂ ਹੁੰਦਾ ਹੁੰਦਾ। ਬਈ 500 ਫੁੱਟ ਵਾਲਾ ਬੋਰ ਆ ਬਈ, ਬਹੁਤ ਹਨਾ, ਤੁਹਾਨੂੰ ਵੀ ਪਤਾ ਕਿੰਨੇ ਪੈਸੇ ਲੱਗ ਜਾਂਦੇ ਆ। ਆ ਗਿਆ ਬਾਈ, ਤੇ ਇਹ ਤਕਨੀਕ ਹੈਗੀ ਆ ਸਾਡੇ ਵਾਸਤੇ ਤਾਂ ਨਵੀਂ, ਅਸੀਂ ਤਾਂ ਵੇਖਿਆ ਹੀ ਨਹੀਂ, ਵੇਖੀ ਨਹੀਂ ਇਹ ਚੀਜ਼ ਕੀ ਹੁੰਦੀ ਹੈ। ਤੇ ਬਾਈ ਤੋਂ ਪੁੱਛਾਂਗੇ, ਬਾਈ ਇਹਨੂੰ ਕੀ ਕਹਿੰਦੇ ਆ, ਕੀ ਤਕਨੀਕ ਦਾ ਨਾਂ ਕੀ ਹੈ ਬਾਈ ਇਹ?
ਬਈ ਅੰਡਰ ਵਾਟਰ ਕੈਮਰਾ।
Under water camera?
ਹਾਂ, ਜਿਹਦੇ ਨਾਲ ਬੋਰ ਚੈੱਕ ਕੀਤੇ ਜਾਂਦੇ ਆ।
ਬਈ ਅੱਛਾ, ਵਿੱਚੋਂ ਪਤਾ ਲੱਗ ਜੂ ਮਤਲਬ।
ਹਾਂ, ਪੂਰਾ ਪੂਰਾ 1000 ਫੁੱਟ ਤੱਕ।
1000 ਫੁੱਟ ਤੱਕ ਜਾ ਵੜਦਾ ਹੈ। ਠੀਕ ਹੈ। ਤੇ ਬਾਈ ਕਹਿੰਦਾ ਵੀ 1000 ਫੁੱਟ ਤੱਕ ਜਾ ਵੜਦਾ, ਅੰਡਰ ਵਾਟਰ ਕੈਮਰਾ ਹੁੰਦਾ। ਤੇ ਤੁਹਾਨੂੰ ਦਿਖਾਉਣੇ ਆ ਆਪਾਂ ਸਾਰਾ ਕੁਝ ਤੇ ਬਾਅਦ ਵਿੱਚ ਆਪਾਂ ਚੰਗੀ ਤਰ੍ਹਾਂ ਬਾਈ ਨਾਲ ਗੱਲਬਾਤ ਕਰਾਂਗੇ, ਨਾਲੇ ਬਾਈ ਦਾ ਨੰਬਰ ਲਵਾਂਗੇ। ਕਈ ਵਾਰ ਕਿਸੇ ਭਰਾ ਨੂੰ ਹਨਾ ਲੋੜ ਪੈ ਜਾਂਦੀ ਹੈ ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਬਾਅਦ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਚੰਗੀ ਤਰ੍ਹਾਂ। ਕੇਰਾਂ ਤੁਹਾਨੂੰ ਦਿਖਾਉਣੇ ਆ ਪ੍ਰੋਸੈਸ ਸਾਰਾ ਕਿਵੇਂ ਹੁੰਦਾ ਕਿਵੇਂ ਨਹੀਂ। ਬਾਈ ਲਾਈ ਜਾਂਦਾ ਸਾਰਾ ਕੁਝ ਆਪਦਾ ਸਿਸਟਮ ਤੇ ਵੇਖਦੇ ਆ ਸਾਡਾ ਬੋਰ ਬਈ ਕਿੱਥੋਂ ਲੀਕ ਹੋਇਆ। ਮਹਿੰਗਾ ਬਹੁਤ ਲੱਗਦਾ ਇਹ ਬੋਰ, 500 ਫੁੱਟ ਵਾਲਾ।
ਇੱਦਾਂ ਦਾ ਨਾ ਬਣਿਆ, ਕਸਿਆ ਨਹੀਂ ਜਾਂਦਾ।
ਵੇਖੋ ਬਈ, ਚੱਕ ਬਈ ਬਾਈ ਨੇ ਕੱਢ ਲਿਆ ਸਮਾਨ ਤੇ ਦਿਖਾਉਣੇ ਆ ਤੁਹਾਨੂੰ ਚੀਜ਼ ਕੀ ਹੈਗੀ ਕੀ ਨਹੀਂ ਸਾਰਾ ਕੁਛ। ਬੰਟੀ, ਓ ਬੰਟੀ।
ਹਾਂਜੀ।
ਬੋਰ ਨੂੰ ਕੀ ਤੂੰ ਕੀਤਾ ਕੁਛ?
ਮੈਨੂੰ ਤਾਂ ਉਦੋਂ ਪਤਾ ਲੱਗਣਾ ਜਦੋਂ ਪੈਸੇ ਦਿੱਤੇ ਗਾ।
ਪੈਸੇ ਬਈ 500 ਫੁੱਟ ਵਾਲੇ ਦੇ 2-3 ਲੱਖ ਰੁਪਏ ਲੱਗ ਜਾਂਦੇ ਤੇ ਹੁਣ ਬਾਈ ਠੀਕ ਕਰਕੇ ਜਾਊਗਾ ਤੇ ਹੁਣ ਪੈਸੇ ਤਾਂ ਲੱਗਣਗੇ ਹੀ। ਆ ਬਾਈ ਨੇ ਬਈ ਇਹਦਾ ਪ੍ਰੋਜੈਕਟ ਵੇਖੋ, ਸਾਰੀ ਚੀਜ਼ ਤੁਹਾਨੂੰ ਦਿਖਾਵਾਂਗੇ ਇਕੱਲੀ ਇਕੱਲੀ ਤੇ ਬਾਅਦ ਚ ਬਾਈ ਨਾਲ ਚੰਗੀ ਤਰ੍ਹਾਂ ਗੱਲ ਕਰਾਵਾਂਗੇ ਵੀ ਕਿੰਨੇ ਕੁ ਦਾ ਇਹ ਪ੍ਰੋਜੈਕਟ ਆ, ਕਿੰਨੇ ਪੈਸੇ ਲੱਗਦੇ ਆ ਇਹਦੇ ਤੇ। ਬਈ ਇਹ ਸਕਰੀਨ ਆ ਬਈ, ਇਹ ਆ ਬਈ ਸਕਰੀਨ ਆ, ਤੁਸੀਂ ਵੇਖੀ ਚੱਲੋ, ਸਕਰੀਨ ਲਾ ਲਈ ਬਾਈ ਨੇ। ਤੇ ਆਪਾਂ ਤੁਹਾਡੀ ਬਾਅਦ ਵਿੱਚ ਚੰਗੀ ਤਰ੍ਹਾਂ ਬਾਈ ਨਾਲ ਕਰਾਵਾਂਗੇ ਗੱਲਬਾਤ ਵੀ ਕਿੰਨਾ ਵਾਹਵਾ ਮਹਿੰਗਾ ਪ੍ਰੋਜੈਕਟ ਹੋਊਗਾ। ਤੇ ਜੇ ਕਿਸੇ ਨਾਲ ਕੰਟੈਕਟ ਕਰਨਾ ਹੋਇਆ ਤਾਂ ਬਾਈ ਨਾਲ।
ਹਾਂ, ਬਸ ਹਿੱਲੇ ਨਾ, ਕਿਉਂਕਿ ਡੂੰਘਾ ਆ ਜਾਣਾ, ਨਹੀਂ ਆਮ ਤਾਂ ਕਸਿਆ ਜਾਂਦਾ।
ਬਾਈ ਦਾ ਨੰਬਰ ਦੇਵਾਂਗੇ ਸਕਰੀਨ ਤੇ ਆਪਾਂ ਬਾਈ, ਬਾਅਦ ਵਿੱਚ ਜੇ ਕਿਸੇ ਨੇ ਕਿਸਾਨ ਵੀਰ ਨੇ ਹੋਵੇ, ਇਹਦਾ ਲੋੜ ਪੈ ਜਾਂਦੀ ਤੇ ਬਾਈ ਨਾਲ ਕੰਟੈਕਟ ਕਰ ਲਿਓ।
ਤੇ ਵੇਖੋ ਬਾਈ, ਲਾ ਲਿਆ ਸਾਰਾ ਸਿਸਟਮ ਬਾਈ ਨੇ। ਅੰਡਰ ਵਾਟਰ ਕੈਮਰਾ ਇਹਨੂੰ ਕਹਿੰਦੇ ਆ ਜੀ, ਅੰਡਰ ਵਾਟਰ ਕੈਮਰਾ। ਇੱਕ ਇੱਕ ਚੀਜ਼ 1000 ਫੁੱਟ ਤੱਕ ਦਿਖਾ ਦਿੰਦਾ ਇਹ ਬਈ। ਤੇ ਵੇਖਦੇ ਹਾਂ ਆਪਾਂ ਵੀ ਅੱਜ ਸਾਡਾ ਬੋਰ ਕਿੱਥੋਂ ਜੋ ਲੀਕ ਹੈ, ਕਿੱਥੋਂ ਨਹੀਂ, ਕਿਉਂਕਿ ਅੰਦਰੋਂ ਆਪਾਂ ਨੂੰ ਕੀ ਪਤਾ ਲੱਗਦਾ, ਰੱਬ ਜਾਣੇ ਕਿੱਥੋਂ ਇਹਨੂੰ ਕੁਛ ਹੋਇਆ। ਆਹ ਕੱਢੀਆਂ ਪਈਆਂ ਪਾਈਪਾਂ ਸਾਡੀਆਂ ਮੋਟਰ ਦੀਆਂ, ਉਹ ਪਈ ਮੱਛੀ। ਤੁਹਾਨੂੰ ਕੱਲ ਵੀ ਵੀਡੀਓ ਆਪਾਂ ਦਿਖਾਈ ਸੀ ਇੱਕ ਵੀ ਜਿਹੜੇ ਟੋਟੇ ਪਾਈ ਜਾਂਦੇ ਆ, ਜਿਵੇਂ ਜਿਵੇਂ ਪਾਣੀ ਡੂੰਘੇ ਹੋਈ ਜਾਂਦੇ ਆ। ਤੇ ਅੱਜ ਬੋਰ ਖਰਾਬ ਹੋ ਗਿਆ ਉਹ ਬਈ ਸਾਡਾ, ਵੇਖੋ ਕਿੱਡੀ ਗੱਲ ਬਣੀ। ਤੇ ਆਹ ਵੇਖੋ ਬਈ, ਦਿਖਾਉਣੇ ਆ। ਇਹ ਬਈ ਬੰਟੀ, ਇਹ ਬਈ ਕਿਵੇਂ ਪਤਾ ਲੱਗਿਆ ਤੁਹਾਨੂੰ, ਕੀ ਕਰਦਾ ਸੀਗਾ ਇਹ?
ਇਹ ਖੜਕਾ ਕਰਦਾ ਸੀਗਾ ਵਿੱਚ, ਜਦੋਂ ਪਾਣੀ ਡਿੱਗਣ ਦੀ ਨਾ ਆਵਾਜ਼ ਆਉਂਦੀ ਸੀ ਵਿੱਚ ਇਹਦੇ।
ਇਹ ਪਾਣੀ ਡਿੱਗਣ ਦੀ ਆਵਾਜ਼ ਉਹ ਵੀ ਬਾਹਰ ਸੁਣਦੀ ਸੀ ਜੇ ਮੋਟਰ ਚੱਲ।
ਹਾਂ। ਹਾਂ, ਪੂਰੀ ਪੂਰੀ ਬਾਹਰ ਆਉਂਦੀ ਸੀ ਇਹਦੇ ਵਿੱਚ।
ਤੇ ਕਿੱਦੇ ਕੁ ਕਰਨ ਲੱਗਿਆ ਸੀ?
3-4 ਦਿਨ ਹੋ ਗਏ ਜਦੋਂ ਸਾਨੂੰ ਮਹਿਸੂਸ ਕੀਤਾ ਸੀ ਇਹ, ਜਦੋਂ ਦਾ ਪਤਾ ਲੱਗਿਆ ਸਾਨੂੰ ਪਹਿਲਾਂ।
ਅੱਛਾ, ਵੀ ਵਿੱਚ ਉਵੇਂ ਖੜ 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 ਪਾਣੀ ਦੀ ਆਵਾਜ਼ ਆਉਂਦੀ ਸੀ।
ਹਾਂ, ਪੂਰੀ ਆਵਾਜ਼ ਜਿਵੇਂ ਆਪਣੀ ਟੂਟੀ ਚੱਲਦੀ ਹੁੰਦੀ ਹੈ, ਇਦਾਂ ਚੱਲਦਾ।
ਠੀਕ। ਤੇ ਇਹਦਾ ਫਿਰ ਬਈ ਇਹਦਾ ਵੀ ਜੇ ਮੰਨ ਲਓ ਜੇ ਆਪਾਂ ਠੀਕ ਨਾ ਕਰੇ ਕਿਤੇ, ਫਿਰ ਇਹਦਾ ਕੀ ਨੁਕਸਾਨ ਕੀ ਹੁੰਦਾ ਕਿ ਬੋਰ ਬਹਿ ਬੂ ਜਾਂਦਾ
ਬੋਰ ਖਤਮ ਹੋ ਜਾਊਗਾ ਫਿਰ, ਹੋਰ ਕੀ ਹੈ, ਇਹਦੇ ਵਿੱਚ ਪਾਈਪਾਂ ਡੱਟ ਲੱਗ ਜਾਂਦੇ ਕਈ ਵਾਰ ਤਾਂ ਜ਼ਿਆਦਾ ਪਾੜ ਜੇ, ਡੱਟ ਲੱਗਣ ਦੀ ਪ੍ਰੋਬਲਮ ਆ ਜਾਂਦੀ ਫਿਰ, ਉਹਦੇ ਕਾਰਨ ਨੁਕਸਾਨ ਜ਼ਿਆਦਾ।
ਪਾਣੀ ਪਾਈਪ? ਹੂੰ। ਤੇ ਜੇ ਮੰਨ ਲਾ ਬਈ ਹੁਣ ਆਪਾਂ ਨੂੰ ਪਤਾ ਲੱਗ ਗਿਆ ਹਨਾ ਵੀ ਇੱਥੋਂ ਹੀ ਲੀਕ ਹੈ ਹਨਾ, ਜਦੋਂ ਪਤਾ ਲੱਗ ਗਿਆ ਨਾ ਕੈਮਰੇ ਨਾਲ, ਇਹਦਾ ਹੱਲ ਕੀ ਹੈ ਫਿਰ ਇਹਦਾ?
ਹਾਂਜੀ, ਹਾਲੇ ਦੇ ਵਿੱਚ ਇਹਦੇ ਛੋਟੇ ਸਾਈਜ਼ ਦੀਆਂ, ਜੇ ਹੁਣ ਇਹ ਮੰਨ ਕੇ ਚਲੋ 9 ਇੰਚੀ ਜਾਂ 10 ਇੰਚੀ ਬੋਰ ਹੈਗਾ, ਇਹਦੇ ਵਿੱਚ 8 ਇੰਚੀ ਦੀਆਂ ਪਾਈਪਾਂ ਵਿੱਚ ਪਲਾਸਟਿਕ ਦੀਆਂ ਪੈ ਕੇ ਤੁਰ ਤੋਂ ਤੁਰ ਤੇ, ਹਾਂ, ਜਿੰਨੀਆਂ ਹੈਗੀਆਂ ਦੁਬਾਰਾ ਉਨੀ ਪੈ ਕੇ ਫਿਰ ਇਹ ਚੱਲਦਾ ਹੋ ਜਾਂਦਾ ਇੱਕ ਵਾਰੀ।
ਹਾਂ, ਸਾਰਾ ਥੱਲੇ ਤੱਕ ਹੈ। ਹਾਂ, ਵੀ ਜਾਣੀ ਕਿ ਇੱਕ ਵਾਰੀ ਫਿਰ ਇੱਕ ਸਾਨੂੰ ਬੋਰ ਵਾਲਾ ਸਿਸਟਮ ਹੋ ਜਾਊਗਾ।
ਹਾਂ, ਬੋਰ ਵਾਲਾ ਸਿਸਟਮ ਹੁੰਦਾ ਇਹਦੇ ਵਿੱਚ ਇੱਕ ਡਿਲੀਵਰੀ। ਹਾਂ, ਸਮਾਨ ਹੋਏ।
ਠੀਕ ਹੈ ਵੀ ਜਾਣੀ ਕਿ ਬੋਰ ਨਹੀਂ ਕਰਨਾ, ਪਾਈਪਾਂ ਪਈ ਪਤਲੀਆਂ ਪੈਣੀਆਂ, ਇੱਕ ਨੰਬਰ ਘੱਟ ਹੈ।
ਹਾਂ, ਇੱਕ ਨੰਬਰ ਘੱਟ ਨੰਬਰ ਪਾਈਪਾਂ ਪੈਣੇ ਛੋਟੇ ਸਾਈਜ਼।
ਠੀਕ ਹੈ। ਵੇਖੋ ਬਈ ਇੱਕ ਹਿਸਾਬ ਦਾ ਬੋਰ ਹੀ ਦੂਰੀ ਵਾਰ ਕਰਨਾ ਪੈ ਜਾਂਦਾ, ਵੀ ਬੋਰ ਨਹੀਂ ਕਰਦੇ ਵੀ ਦੂਜਾ ਸਾਰਾ ਪ੍ਰੋਸੈਸ ਉਹੀ ਹੋਊਗਾ, ਪਾਈਪਾਂ ਪੂਪਾਂ ਦੂਰੀ ਵਾਰ ਪਾਉਣੀਆਂ ਪੈਂਦੀਆਂ ਪਲਾਸਟਿਕ ਦੀਆਂ, ਜਿਵੇਂ ਪਹਿਲਾਂ ਪੱਥਰ ਦੀ ਪਾਈਪ ਪਈ ਵੀ ਆ। ਤੇ ਹੁਣ ਵੇਖਦੇ ਹਾਂ ਕਿੱਥੋਂ ਜੋ ਲੀਕ ਆ, ਤੇ ਉੱਥੋਂ ਤੱਕ ਜਿੱਥੋਂ ਤੱਕ ਲੀਕ ਆ ਫਿਰ ਬਈ ਉੱਥੋਂ ਤੱਕ ਪਾਈਪਾਂ ਪੈਂਦੀਆਂ ਕਿ ਸਾਰੀਆਂ ਧੁਰ ਤੱਕ? ਠੀਕ ਆ।
ਰਾਹ ਚ ਰੁਕਿਆ ਨਹੀਂ,
ਪਲਾਸਟਿਕ ਦੀਆਂ ਵਿੱਚ ਕਈ ਛੋਟੀਆਂ ਚੱਲ ਪਿਆ ਫਿਰ।
ਆਹ ਵੇਖੋ ਬਈ ਕਿਤੇ ਕਿਤੇ ਬਈ ਪਾਣੀ ਦਾ ਖੜਕਾ ਹੁਣ ਵੀ ਸੁਣਦਾ।
ਇਹ ਕਿਤੇ ਕਿਤੇ ਚੱਲ ਪੈਂਦਾ, ਜਿਵੇਂ ਕੁਛ ਉੱਥੇ ਜ਼ਿਆਦਾ ਲੱਗ ਜਾਂਦਾ ਵਿੱਚ ਮਾੜਾ ਜਿਹਾ।
ਚੱਲ ਪਿਆ ਬਈ ਕੈਮਰਾ ਦੇਖੋ ਬਾਈ ਦਾ। ਤੇ ਚੱਕ ਬਈ ਹੁਣ ਜਾਊਗਾ ਅੰਦਰ, ਤੁਹਾਨੂੰ ਦਿਖਾਉਣੇ ਆਪਾਂ ਸਾਰਾ ਪ੍ਰੋਸੈਸ ਇਹ ਕੀ ਹੈ ਕੀ ਨਹੀਂ। ਤੇ ਉਹਦਾ ਸਕਰੀਨ ਵੀ ਦਿਖਾਵਾਂਗੇ ਤੁਹਾਨੂੰ, ਕੈਮਰਾ ਜਾਊਗਾ ਥੱਲੇ ਵਿੱਚ। ਤੇ ਆ ਜਾਓ ਇੱਥੇ।
ਇਹ ਰਿਕਾਰਡਿੰਗ ਨਾ ਲੱਗ ਜੂਗਾ।
ਰਿਕਾਰਡਿੰਗ ਤੋਂ ਬਾਅਦ
ਜਦੋਂ ਜਿੱਥੇ ਜਾ ਕੇ ਹੁੰਦਾ ਪੈਂਚਰ।
ਆ ਜਾਈ ਜਾਂਦਾ ਵੇਖੋ ਬਈ, ਉਵੇਂ ਹੀ ਬੋਰ ਦਿਸੀ ਜਾਂਦਾ ਵਿੱਚ, ਸਾਰਾ ਬੋਰ ਉਵੇਂ ਦਿਸੀ ਜਾਂਦਾ। ਤੁਹਾਨੂੰ ਦਿਖਾਵਾਂਗੇ ਕਿੱਥੋਂ ਜੋ ਲੀਕ ਹੋਇਆ। ਵੇਖੋ ਕੈਮਰਾ ਜਾਈ ਜਾਂਦਾ ਅੰਦਰ, ਕੱਲੀ ਕੱਲੀ ਚੀਜ਼ ਉਵੇਂ ਦਿਸੀ ਜਾਂਦੀ ਹੈ, ਧੁਰ ਤੱਕ ਜਾਊਗਾ। ਵੇਖੋ ਇੱਧਰ ਪ੍ਰੋਜੈਕਟ।
ਇਹ ਆ ਨਹੀਂ ਆ ਗਿਆ ਡੱਕੇ।
ਘਾਹ
ਘਾਹ ਸੀ ਬਈ। ਉਧਰ ਵੀ ਦੀਂਦਾ ਉਵੇਂ ਬਈ, ਇੱਧਰ ਵੀ ਚਾਨਣ ਪੈਂਦਾ ਵਿੱਚ ਉਵੇਂ ਦੀਂਦਾ। ਠੀਕ। ਉਹ ਆ ਗਿਆ ਬਈ, ਪਾਣੀ ਆ ਗਿਆ, ਪਾਣੀ ਆ ਗਿਆ ਬਈ ਮੈਨੂੰ ਲੱਗਦਾ। ਉਹ ਆ ਗਿਆ ਪਾਣੀ।
ਹੈਲੋ।
ਆ ਬਈ ਪਾਣੀ ਹੈ ਅਸਲ ਇਹ ਹੈ ਤਾਂ ਭਲਾ ਡੂੰਘਾ ਖਣੀ ਇੱਥੋਂ ਲੀਕ ਆ ਖਣੀ ਪਾਣੀ ਹੈ।
ਕਿਉਂ ਉਹ ਤਾਂ ਬਾਣੇ ਉਹ ਕਰਨੀ ਆ ਹੁਣ ਫਿਰ
ਵੇਖੋ ਬਈ, ਇਹ ਹੁਣ ਇਹ ਰੱਬ ਜਾਣਦਾ ਲੀਕ ਲੀਕ ਆ ਬਈ ਇੱਥੋਂ।
ਨਹੀਂ, ਇਹ ਤਾਂ ਪਾਣੀ ਦਾ ਲੇਵਲ ਆਇਆ ਇੱਥੇ।
ਅੱਛਾ, ਪਾਣੀ ਦਾ ਅੱਛਾ ਆਹ ਪੈਂਦੀ ਸੀ।
ਪਾਣੀ ਦਾ ਲੇਵਲ ਆ, ਆਹ ਵਿੱਚ ਡੱਡਾਂ ਤੇ ਘਾਹ ਹੈ।
ਨਹੀਂ ਨਹੀਂ, ਡੱਡਾ ਉਹ ਲਾਈਟ ਪੈਂਦੀ ਸੀ ਉੱਤੇ ਹਨਾ, ਤਾਂ ਕਰਕੇ ਲੱਗਦਾ ਸੀ। ਨਹੀਂ ਨਹੀਂ ਬਈ, ਪਾਣੀ ਨਹੀਂ ਸੀ, ਡੱਡਾਂ ਵੇਖੋ ਬਈ ਵਿੱਚ ਫਿਰਦੀਆਂ ਬੋਰ ਦੇ, ਸਾਨੂੰ ਐ ਲੱਗੇ ਪਾਣੀ ਆ ਗਿਆ ਹੁੰਦਾ। ਇਹ ਬਈ ਚਾਨਣ ਕਾਹਦੇ ਤੇ ਪੈ ਰਿਹਾ ਸੀਗਾ ਫਿਰ
ਪਾਣੀ ਦੇ ਲੇਵਲ ਤੇ ਪੈਂਦਾ ਸੀ ਨਾ ਬਈ, ਆਹ ਹੁਣ ਪਾਣੀ ਦੇ ਵਿੱਚ ਹੈ।
ਅੱਛਾ, ਪਾਣੀ ਦੇ ਵਿੱਚ ਜਾ ਵੜਿਆ ਕੈਮਰਾ ਨਾ ਬਈ, ਪਾਣੀ ਦੇ ਵਿੱਚ ਜਾ ਵੜਿਆ ਕੈਮਰਾ। ਵੇਖੋ ਹੁਣ ਪਾਣੀ ਦੇ ਵਿੱਚ ਹੈ। ਦੇਖੋ ਆਹ ਚੀਜ਼ ਹੈ, ਪਾਣੀ ਦੇ ਵਿੱਚ ਜਾਈ ਜਾਂਦਾ ਕੈਮਰਾ, ਅੰਡਰ ਵਾਟਰ ਕੈਮਰਾ ਕਹਿੰਦੇ ਇਹਨੂੰ।
ਇਹ ਤੇਰੇ 20 ਮਿੰਟ ਆਉਣ ਤੋਂ ਪਹਿਲਾਂ।
ਯਾਰ, ਪਾਣੀ ਦੇ ਲੈਵਲ ਤੋਂ ਉੱਪਰਲੇ ਪਾਸੇ ਵੀ ਕਿਤੇ ਕੀ ਕਾਰਨ ਉੱਥੇ ਕੋਈ ਘਰਾਲਾ ਚੱਲੇ ਦਿਸ ਸਕਦਾ ਆਪਾਂ ਨੂੰ ਉਹ ਤਾਂ।
ਹੁਣ ਤੇ ਚੁੱਕ ਬਈ, ਇੱਕ ਤੁਹਾਡੀ ਮੋਟਰ ਇੱਥੇ ਚੱਲੀ ਗਈ ਹੈ, ਇਹ ਚੱਲੀ ਗਈ ਹੈਗੀ ਆ, ਪਹਿਲਾਂ ਚੱਲਦੀ ਹੋਊਗੀ ਇੱਥੇ ਬਈ।
ਵੇਖੋ ਬਈ, ਜਿੱਥੇ ਤੱਕ ਮਾਲ ਸੀ ਉਦੋਂ ਥੱਲੇ ਜਾ ਵੜਿਆ ਕੈਮਰਾ ਤੇ ਟਮਕੀਰੀ ਪੱਟੀ ਗਈ ਬਾਈ।
ਉਹ ਦਰ ਦੇ।
ਕਿੰਨੇ ਫੁੱਟ ਤੇ ਜਾ ਵੜਿਆ ਕੈਮਰਾ?
ਇਹ 410 ਫੁੱਟ ਜਾ ਵੜਿਆ।
410 ਫੁੱਟ ਜਾ ਵੜਿਆ ਬਾਈ। ਇਹਦੋਂ ਥੱਲੇ ਬਈ ਹੁਣ ਮਾਲ ਤੋਂ ਥੱਲੇ ਜਾ ਵੜਿਆ ਬਸ।
ਹਾਂ, ਹੁਣ ਜਾਵਾਂਗੇ ਬਈ ਥੱਲੇ ਤੋਂ।
ਬਈ ਹੁਣ ਮਾਲ ਜਿੱਥੇ ਤੱਕ ਪਾਇਆ ਹੁੰਦਾ ਆਪਣਾ ਪਾਈਪਾਂ ਵਾਲਾ, ਉਦੋਂ ਥੱਲੇ ਜਾਊਗਾ ਕੈਮਰਾ ਹੁਣ।
ਬਸ ਛੱਡ
ਤੇ ਉਧਰ ਵੇਖ ਰਸ਼ ਪੈਣ ਲੱਗ ਗਿਆ ਉਹਦੇ ਤੇ ਵੀ, ਤਾਰ ਤੇ ਵੀ।
ਹੈ। ਆ ਹੁਣ ਆਪਾਂ ਪਾਂਡੂ ਚ ਚੱਲ ਪਏ।
ਤੇ ਪਾਂਡੂ ਜਾ ਵੜੇ ਬਈ ਪਾਈਪਾਂ ਤੋਂ ਥੱਲੇ ਹਨਾ ਬਈ।
ਹੂੰ।
ਇੱਥੇ ਆ ਵੀ ਪਾਈਪਾਂ ਤੋਂ ਥੱਲੇ ਜਾ ਵੜੇ ਹੁਣ।
ਲੱਤਾਂ ਕਰਕੇ ਬਹਿ ਫੋਨ।
ਨਾ ਨਾ, ਬਸ ਆ ਪਾਂਡੂ ਦਾ ਸਾਲਾ ਬਈ।
ਠੀਕ ਹੈ ਬਈ।
ਮਿਸਤਰੀ ਬਣਾ ਦੇ, ਉਹ ਗਾਂਹ ਬੈਠਾ।
ਉਹ ਵੇਖੋ ਬਈ, ਟਮਕੀਰੀ ਤੇ ਐਂ ਬੈਠਣਾ ਪੈਂਦਾ ਜੋ ਜਦੋਂ ਕੱਸ ਵਾਲਾ ਪੈ ਜਾਂਦਾ ਨਾ ਤੇ ਭਾਰ ਪੈਪ ਖਿੱਚਦਾ ਕੈਮਰਾ ਥੱਲੇ ਨੂੰ, ਕਿਉਂਕਿ ਮਾਲ ਤੋਂ ਥੱਲੇ।
ਆ ਗਿਆ ਬਈ ਥੱਲੇ, ਜਿਹਨੂੰ ਛੱਪੜ ਕਹਿ ਦਿੰਦੇ ਆ।
ਠੀਕ ਹੈ, ਇੱਥੋਂ ਖਿੱਚਦਾ ਵੀ ਪਾਣੀ ਜਿਹੜਾ ਸਾਰਾ ਹੁੰਦਾ।
ਦਰਿਆ ਹੀ ਹੈ ਇਹ।
ਇੱਥੋਂ ਪਾਣੀ ਖਿੱਚਦਾ ਹੈ।
ਆ ਬਈ ਜਮਾਂ ਹੇਠਲਾ ਧਰਤੀ ਦਾ ਹੇਠਲਾ ਪਾਸਾ ਆ ਗਿਆ, ਵੇਖੋ ਜਿਹਨੂੰ ਜਿੱਥੋਂ ਪਾਣੀ ਖਿੱਚਦਾ।
ਥੱਲੇ ਦਰਿਆ ਹੀ ਹੈ।
ਆਹ ਦੇਖੋ,
ਜ਼ੂਮ ਕਰ ਲੈਣਾ, ਆਹ ਥੱਲੇ ਲੱਗ ਗਿਆ ਜਮਾਂ ਉਹਦੇ ਤੇ।
ਜਮਾਂ ਥੱਲੇ ਲੱਗ ਗਿਆ।
ਆ ਚੀਜ਼ ਹੈ, ਡੱਡ ਵਿੱਚ ਮਰੀ ਵੀ ਪਈ ਇੱਕ।
ਆਹ ਦੇਖੋ ਬਈ, ਵੇਖੋ ਬਈ, ਜਮਾਂ ਬਈ ਥੱਲੇ ਦਰਿਆ ਆ ਗਿਆ ਬਸ ਜਿਹੜਾ ਹੁੰਦਾ, ਇੱਥੋਂ ਪਾਣੀ ਆਉਂਦਾ ਹੈ।
ਆਹ ਡੱਡ ਮਰੀ ਪਈ ਹੈ।
ਕਿੰਨੇ ਸੌ ਫੁੱਟ ਤੇ ਆ ਬਈ ਇਹ ਜਮਾਂ?
ਇਹ ਜਾ ਵੜਿਆ ਬਈ 400 ਤੇ 30 ਕੁ ਫੁੱਟ ਹੈ।
430 ਫੁੱਟ ਤੇ ਬਈ ਜਮਾਂ ਹੇਠ ਸਿਰਾ ਆ ਗਿਆ ਹੇਠਾਂ, ਜਿੱਥੋਂ ਪਾਣੀ ਆਉਂਦਾ, ਜਿੱਥੇ ਕਹਿੰਦੇ ਬਈ ਦਰਿਆ ਹੈ, ਜਿੱਥੋਂ ਪਾਣੀ ਆਪਾਂ ਕਹਿੰਦੇ ਨੇ ਮੁੱਕਣ ਵਾਲਾ ਗਾ, ਜਿਹਨੂੰ ਕਹਿੰਦੇ ਆ ਨਾ ਬਈ, ਉਹੀ ਹੈਗਾ ਨਾ।
ਚੈੱਕ ਕਰ ਲਈਏ ਕਿੰਨਾ ਕੁ ਪਾਣੀ ਰਹਿ ਗਿਆ।
ਵੇਖ ਲੈ ਬਈ, ਇੱਥੋਂ ਪਾਣੀ ਮੁੱਕਣ ਵਾਲਾ ਬਈ, ਹਿਸਾਬ ਨਾਲ ਵਰਤੋ। ਤੇ ਡੱਡਾਂ ਮਰ ਮਰ ਵਿੱਚ ਜਾਈ ਜਾਂਦੀਆਂ ਹੁਣ ਤਾਂ।
ਡੱਡਾਂ ਵੀ ਮਰ ਮਰ ਦਿਖਾਉਣ ਲੱਗ ਗਈਆਂ।
ਹੁਣ ਤਾਂ ਬਈ ਕਰ ਲੋ ਗੌਰ, ਜਮਾਂ ਹੇਠਲਾ ਆ ਗਿਆ ਬਈ, ਜਿੱਥੋਂ ਬੋਰ ਤੋਂ ਵੀ ਥੱਲੇ ਬਸ ਖੁੱਲਾ ਥਾਂ ਹੁੰਦਾ ਜਿਹੜਾ ਛੱਪੜ ਧਰਤੀ ਦਾ ਹੇਠਲਾ ਪਾਸਾ ਪਤਾਲ। ਵੇਖੋ ਬਈ ਦਿਖਾਇਆ ਤੁਹਾਨੂੰ।
ਇਹ ਬਈ ਕਿੰਨਾ ਕੁ ਹੁੰਦਾ ਹੈ ਪਾਂਡੂ ਦਾ ਤੇ ਉਹਦਾ ਸੰਨ ਕਿੰਨਾ ਕੁ?
3 ਕੁ ਫੁੱਟ ਦਾ ਹੀ ਹੈ।
3 ਕੁ ਫੁੱਟ ਦਾ ਸੰਨ ਹੀ ਹੈ।
ਆਹ ਦੇਖ ਲਓ,
ਆਈ ਰੇਤਾ ਕਿਹਦੀ ਬਸ?
ਨਹੀਂ, ਇੰਨਾ ਹੀ ਆਵੇ, ਇੱਥੋਂ ਲੈ ਕੇ ਨਾ, ਇੱਥੋਂ ਸ਼ੁਰੂ ਹੁੰਦਾ ਹੈ, ਬਸ 3 ਕੁ ਫੁੱਟ ਹੀ ਹੈ ਇਹ।
ਅੱਛਾ, 3 ਫੁੱਟ ਥਾਂ ਤੇ ਪਾਣੀ ਮਿਲ ਜਾਂਦਾ ਨਾ।
ਜਾ ਵੜੇ ਬਈ ਜਮਾਂ ਥੱਲੇ। ਤੇ ਇਹ ਬਾਈ, ਇਹ ਜਿਹੜਾ ਆਪਣਾ ਪ੍ਰੋਜੈਕਟ ਹੈ ਬਈ, ਇਹ ਕਿੰਨਾ ਕੁ ਖਰਚਾ ਦਿੱਤਾ ਜਾਂਦਾ ਬਈ?
ਇਹਦਾ ਯਾਰ ਬਈ ਤਾਰ ਦੇ ਹਿਸਾਬ ਨਾਲ ਹੈਗਾ 70-80 ਹਜ਼ਾਰ ਰੁਪਏ ਦਾ ਹੈ।
ਠੀਕ ਹੈ, ਤੇ ਆਪਣੇ ਮੰਨ ਲਾ ਜੇ ਕਿਸੇ ਨੇ ਕਰਵਾਉਣੀ ਤਾਂ ਖਰਚਾ ਪਾਣੀ ਬਈ ਜੇ ਬੋਰ ਦੇ ਹਿਸਾਬ ਨਾਲ ਹੁੰਦਾ ਬਈ ਜਿੱਥੋਂ ਤੱਕ ਜੇ
ਏਰੀਏ ਦੇ ਹਿਸਾਬ ਨਾਲ ਲੈ ਲਈਦਾ ਬਈ ਯਾਰ, ਦੂਰ ਨੇੜੇ ਦੇ।
ਅੱਛਾ, ਤੇ ਆਪਣਾ ਕਿਹੜਾ ਪਿੰਡ ਹੈ ਬਈ?
ਆਪਣਾ ਦਲ ਸਿੰਘ ਵਾਲਾ ਬਈ।
ਦਲ ਸਿੰਘ ਵਾਲਾ ਪਿੰਡ। ਤੇ ਆਪਣਾ ਬਈ ਨੰਬਰ ਕੀ ਹੈ, ਦੱਸ ਦਿਓ, ਆਪਾਂ ਦੱਸ ਦਿਆਂਗੇ ਸਾਨੂੰ ਜੇ ਕਿਸੇ ਨੂੰ ਕਈ ਵਾਰ ਲੋੜ ਪੈਂਦੀ ਹੈ।
7973668080।
7973668080 ਬਈ ਬਾਈ ਦਾ ਨੰਬਰ ਹੈ। ਕਈ ਵਾਰ ਕਿਸੇ ਕਿਸਾਨ ਵੀਰ ਨੂੰ ਲੋੜ ਪੈਂਦੀ ਹੈ ਤਾਂ ਬਾਈ ਨਾਲ ਕੰਟੈਕਟ ਕਰ ਲਓ। ਦਲ ਸਿੰਘ ਵਾਲਾ ਪਿੰਡ ਆ। ਤੇ ਬਾਈ ਅਸੀਂ ਤਾਂ ਹੁਣ ਪਾਈ ਬੈਠੇ ਆ, ਵੇਖ ਲਓ ਇੱਧਰ ਟਮਕੀਰੀ ਜੀ ਥੱਲੇ, ਤੇ ਵੇਖਦੇ ਆ ਕਿੱਥੋਂ ਤੱਕ ਜਾਂਦਾ ਇਹ ਸਿਸਟਮ। ਇਹ ਫਿਰ ਬਾਈ ਨਾਲ ਦੀ ਨਾਲ ਹੀ ਫੋਨ ਲਾ ਦੇ ਕੇ ਪਹਿਲਾਂ ਦੱਸਣਾ ਪੈਂਦਾ ਜੇ ਦੂਰ ਨੇੜੇ ਦੇ ਹਿਸਾਬ ਨਾਲ ਹੋਊਗਾ ਨਾ?
ਪਹਿਲਾਂ ਮੰਨ ਲਾ ਮੋਟਰ ਵੀ ਪਹਿਲਾਂ ਕੱਢਣੀ ਪੈਂਦੀ ਨਾ 4-5 ਘੰਟੇ, ਫੇਰ ਹੀ ਪਾਣੀ ਸਾਫ਼ ਹੁੰਦਾ ਬਾਈ।
ਠੀਕ ਹੈ ਬਾਈ। ਫਿਰ ਤੁਹਾਨੂੰ ਜੋ ਫੋਨ ਤੇ ਗੱਲ ਕਰੇ ਤੁਸੀਂ ਦੱਸ ਦਿਓ।
ਦਾ ਕੰਮ ਹੈ।
ਠੀਕ ਹੈ।
ਦਿਨੇ ਕੁਛ ਦੀਂਦਾ ਨਹੀਂਗਾ।
ਠੀਕ ਹੈ ਵੀ ਇਹ ਜਿਹੜਾ ਪ੍ਰੋਜੈਕਟ ਹੈ ਰਾਤ ਨੂੰ ਚੱਲਦਾ ਹੈ?
ਜ਼ਿਆਦਾ ਹੁਣ ਜਿਵੇਂ ਜਿਵੇਂ ਹਨੇਰਾ ਹੋਈ ਜਾਊ ਆਪਾਂ ਨੂੰ ਵਧੀਆ ਦਿਸੂਗਾ, ਉਨੀ ਕਲੀਅਰਟੀ ਜ਼ਿਆਦਾ ਆਊਗੀ ਇਹਦੀ।
ਜੇ ਮਤਲਬ ਕਿ ਦਿਨੇ ਨਹੀਂ ਚੱਲਦਾ ਸਹੀ ਉਵੇਂ?
ਦਿਨੇ ਦੀਂਦਾ ਨਹੀਂ ਨਾ।
ਠੀਕ ਹੈ।
ਦਿਨੇ ਤਾਂ ਮੰਨ ਲਓ ਵੀ ਚਾਨਣ 'ਚ ਘੱਟ ਦੀਂਦਾ।
ਠੀਕ ਹੈ ਬਈ। ਠੀਕ ਹੈ ਬਈ, ਠੀਕ ਹੈ। ਇਹ ਬਈ ਰਾਤ ਨੂੰ ਬਾਈ ਕਹਿੰਦਾ ਬਾਹਲਾ ਕਲੀਅਰ ਦੀਂਦਾ, ਦਿਨੇ ਇੰਨਾ ਕਲੀਅਰ ਨਹੀਂ ਦੀਂਦਾ। ਤੇ ਕਈ ਵਾਰ ਕਿਸੇ ਕਿਸਾਨ ਵੀਰ ਨੂੰ ਲੋੜ ਪੈ ਜੇ ਤੇ ਬਾਈ ਨਾਲ ਕੰਟੈਕਟ ਕਰ ਦਿਓ, ਨੰਬਰ ਆਪਾਂ ਥੱਲੇ ਚਲਾ ਲਾਂਗੇ। ਦਲ ਸਿੰਘ ਵਾਲਾ ਬਾਈ ਦਾ ਪਿੰਡ ਆ ਤੇ ਪ੍ਰੋਜੈਕਟ ਇਹਨੂੰ ਕਹਿ ਦਿੰਦੇ ਆ ਅੰਡਰ ਵਾਟਰ ਕੈਮਰਾ। ਤੇ Under water scanning ਬਈ, ਅੰਡਰ ਵਾਟਰ ਸਕੈਨਿੰਗ ਇਹਨੂੰ ਕਹਿ ਦਿੰਦੇ ਆ ਬਈ।
Water scanning.
ਕਈ ਵਾਰ ਆਪਣੇ ਬੋਰਾਂ ਦੇ ਵਿੱਚ ਕਈ ਵਾਰ ਕੋਈ ਪ੍ਰੋਬਲਮ ਆ ਜੇ ਤੇ ਬਾਈ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਵੇਖੋ ਬਾਈ, ਜਮਾਂ ਥੱਲੇ ਪਤਾਲ ਦੇ ਵਿੱਚ ਫਿਰਦਾ ਕੈਮਰਾ, ਜਿੱਥੇ ਕਹਿ ਦਿੰਦੇ ਆ ਹੇਠਲਾ ਸਿਰਾ ਆ ਗਿਆ ਜਮਾਂ ਧਰਤੀ ਦਾ, ਬੋਰ ਤੋਂ ਥੱਲੇ, ਜਿੱਥੋਂ ਪਾਣੀ ਆਪਾਂ ਖਿੱਚਦੇ ਆ ਤਾਂ ਨੂੰ ਪੱਤਣ ਆ ਗਿਆ, ਜਿੱਥੋਂ ਕਹਿੰਦੇ ਪਾਣੀ ਮੁੱਕਣ ਵਾਲਾ, ਜਿਹਦਾ ਰੌਲਾ ਪਿਆ ਵਾ ਹੁਣ।
ਬਈ ਹੋ ਗਿਆ, ਠੀਕ ਹੈ ਵੀ ਤੂੰ ਪਾਣੀ 'ਚ ਨਾ ਖੜਾ ਕਰਦਾ, ਤੈਨੂੰ ਆਵਾਜ਼ ਵੱਧ ਆਉਂਦੀ ਹੈ। ਬਾਹਲਾ ਨਹੀਂਗਾ ਉਹ ਜਿਹਾ ਆਪਾਂ ਹੈਂ।